ਹੈਂ ਜੱਸੀ?
ਹੈਂ?
ਉਹ ਉੱਥੋਂ ਦੀ ਜਾਇਆ ਵੀ ਜਾਊ ਕਿ ਰਾਹ ਬੰਦ ਕੀਤਾ ਪਿਆ?
ਇਹ ਰਾਹ ਬੰਦ ਆ।
ਜਾਣ ਨਹੀਂ ਦਿੰਦੇ ਇੱਥੇ?
ਜਾਣ ਨਹੀਂ।
ਪਿੰਡ ਵਾਲਿਆਂ ਨੂੰ ਤਾਂ ਜਾਣ ਦੇ ਦੇਣਗੇ, ਲੋਕਲਾਂ ਨੂੰ। ਆਇਆ, ਜੱਸੀ ਨੂੰ ਨੀਲੋ ਨਦੀ ਵਿਖਾ ਦਈਏ। ਆ ਜਾ ਕਿਰਨ।
ਔਰ ਜਿਹੜਾ ਸਟੋਲਾ ਨਹੀਂ ਮੈਨੂੰ ਕਹਿੰਦੇ।
ਹੈਂ?
ਸਟੋਲਾ।
ਭੈਣ ਚੋਦਾ। ਆਇਆ ਬਈ, ਜੱਸੀ ਨੂੰ ਨੀਲੋ ਨਦੀ ਵਿਖਾ ਲਈਏ। ਕਿੱਧਰ ਗਿਆ ਜੱਸੀ?
ਪੱਕਾ ਗੋਲ ਪੱਕਾ।
ਗੋਲੂ, ਆ ਜਾ ਓਏ।
ਓਏ ਪੜਕੀ ਬੰਨੀ ਫਿਰਦਾ ਹੁਣ।
ਜੱਸੀ ਓਏ, ਜੱਸੀ ਓਏ, ਜੱਸੀ, ਵੇਖ ਲੈ ਹੁਣ।
ਕਹੀ ਗਈ, ਫਿਰ ਗਈ।
ਜੱਸੀ ਓਏ, ਸ਼ੁਰਾ, ਵੇਖ ਲੈ ਹੁਣ।
ਆ ਵੇਖ ਲੈ ਹੋਟਲ।
ਹੁਣ ਹਿਲਦਾ ਓਏ, ਹਨਾ?
ਨੀਲਾ ਵੇਖ ਲੈ ਪਾਣੀ।
ਆ ਦੇਖ ਲਓ ਬਈ, ਪੰਜਾਬ ਟੂਰਿਜ਼ਮ।
ਆ ਹੋਟਲ ਆ।
ਆ ਹੋਟਲ ਆ ਜਿੱਥੇ ਜੱਸੀ ਨੇ ਬਹਿ ਕੇ ਖਾਣੇ ਕੁਲਚੇ ਛੋਲੇ। ਆ ਪਾ ਦੋ ਦਾਣਾ ਮਛਲੀਆਂ ਨੂੰ। ਆ ਦੇਖ ਲਓ ਬਈ, ਨੀਲਾ ਨੀਲਾ ਪਾਣੀ। ਨੀਲਾ ਕਿ ਹਰਾ?
ਇੱਥੇ ਚਿੱਟਾ ਜਿਹਾ ਵਾ।
ਹਿਲਦਾ ਪੁਲ। ਚੱਲੀਏ ਜੱਸੀ, ਦੱਸ ਹੁਣ।
ਅੰਗਰੇਜ਼ ਲੈ ਕੇ ਆਏ ਸੀ ਆਹ।
ਕਿਹੜੇ ਅੰਗਰੇਜ਼ ਲੈ ਕੇ ਆਏ ਸੀ?
ਭੁੱਲ ਗਏ ਭੈਣ ਚੋਦ ਇੱਥੇ ਸਾਲੇ।
ਭੁੱਲ ਗਏ?
ਹੋਰ।
ਦੱਸਿਆ ਨਹੀਂ ਅੰਗਰੇਜ਼ਾਂ ਨੂੰ?
ਦੱਸਿਆ ਸੀ, ਲਾਇਆ, ਮੈਂ ਮੇਲ ਕੀਤੀ ਆ।
ਨਹੀਂ ਆ, ਪਰ ਡਰੰਮਾਂ ਤੇ ਖੜਾ ਹਨਾ?
ਡਰੰਮਾਂ ਤੇ ਨਹੀਂ, ਇਹ ਉਹਨਾਂ ਦੀ ਆਕਸੀਜਨ ਦੀ ਇਹਨਾਂ ਦੇ।
ਆਕਸੀਜਨ ਨਹੀਂ, ਡਰੰਮਾਂ ਤੇ ਖੜਾ ਹਵਾ ਦੇ ਸਹਾਰੇ। ਹਾਂ। ਆ ਦਾਣੇ ਤਾਂ ਪਾ ਦੇ ਆਹ ਜਿਹੜੇ ਊਂ ਤਾਂ ਲੈ ਕੇ ਨਹੀਂ ਆਉਣੇ ਆਪਾਂ।
ਕਬੂਤਰਾਂ ਵਾਸਤੇ ਇੱਥੇ ਪਏ ਰਹਿੰਦੇ।
ਲਓ ਵੀ।
कबूतर को दाना डालना है।
ਆਇਆ ਕਿੰਨਾ ਹਿਲਦਾ ਪੁਲ।
ਪੁਲ ਬਹੁਤ ਹਿਲਦਾ ਬਾਈ ਜੀ। ਆਵੇ ਮਾਸੀ ਵਾਲਾ। ਕੌਣ?
ਕੁੱਤਾ ਛਾਲ ਮਾਰਨ ਲੱਗਾ।
ਕਿੱਥੇ ਆ? ਛਾਲ ਕਿਹੜਾ ਮਾਰਦਾ?
ਮਾਰਨ ਲੱਗਾ ਉਹ।